ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਸੋਇਆਬੀਨ ਦੀ ਭੁਰਜੀ। ਤੇ ਆਪਾਂ ਸੋਇਆਬੀਨ ਨੂੰ ਮਿਕਸੀ 'ਚ ਨਾ ਗ੍ਰਾਈਂਡ ਕਰ ਲੈਂਦੇ ਹਾਂ। ਨਾਰਮਲ ਜਿਹਾ ਹੀ ਰੱਖਾਂਗੇ, ਜ਼ਿਆਦਾ ਇਹਨੂੰ ਪਾਊਡਰ ਨਹੀਂ ਬਣਾਉਣਾ ਹੈਗਾ। ਇਹ ਕਈ ਵਾਰ ਮਤਲਬ ਜ਼ਿਆਦਾ ਹੋ ਜਾਂਦਾ, ਕਿਤੇ ਕਿਤੇ ਥੋੜ੍ਹੀਆਂ ਜਿਹੀਆਂ ਮੋਟੀਆਂ ਰਹਿ ਜਾਂਦੀਆਂ ਨੇ, ਤੇ ਆਪਾਂ ਹਿਲਾ ਕੇ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਾਂਗੇ। ਜਿਹੜੀਆਂ ਰਹਿ ਗਈਆਂ ਨੇ ਉਹਨਾਂ ਨੂੰ ਆਪਾਂ ਦੁਬਾਰੋਂ ਕਰ ਲਾਂਗੇ, ਕਿਉਂਕਿ ਜੇ ਇਹਨਾਂ ਨੂੰ ਗੇੜਾ ਜ਼ਿਆਦਾ ਦਿੰਦੇ ਰਹੇ ਫਿਰ ਇਹ ਜ਼ਿਆਦਾ ਬਰੀਕ ਪਾਊਡਰ ਬਣ ਜਾਏਗਾ। ਬਹੁਤ ਸਵਾਦ ਭੁਰਜੀ ਬਣਦੀ ਇਹਨਾਂ ਦੀ, ਜਿਵੇਂ ਪਨੀਰ ਦੀ ਬਣਦੀ ਹੈ। ਤੇ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਰੱਖ ਦਿੰਨੇ ਆ, ਤੇ ਮਗਰੋਂ ਨਾਲੇ ਦਾ ਇਹ ਫੁੱਲਦੇ ਬਹੁਤ ਜ਼ਿਆਦਾ ਨੇ ਪਾਣੀ ਪਾਉਣ ਨਾਲ, ਤੇ ਨਾਲੇ ਥੋੜ੍ਹੀ ਜਿਹੀ ਸਾਫ਼ ਹੋ ਜਾਣਗੇ। ਪਾਣੀ ਇੱਕ ਵਾਰੀ ਕੱਢ ਲਾਂਗੇ ਵਿੱਚੋਂ ਪਾਊਡਰ ਦਿਓ। ਇੱਕ ਵਾਰੀ ਪਾਣੀ ਕੱਢ ਲਿਆ ਸੀ, ਦੁਬਾਰੋਂ ਫੇਰ ਪਾ ਕੇ ਧਰਤਾ। ਤੇ ਹੁਣ ਆਪਾਂ ਛਾਣ ਲਾਂਗੇ ਪਾਣੀ। ਤੇ ਇੱਧਰ ਆਪਾਂ ਪਿਆਜ਼ ਚੀਰ ਲੈਂਦੇ ਆ। ਤੇ ਸ਼ਿਮਲਾ ਮਿਰਚ ਪਈ ਸੀ ਵਿੱਚ, ਉਹ ਪਾ ਲਈ ਸੀਗੀ ਚੀਰ ਕੇ। ਤੁਹਾਡੀ ਮਰਜ਼ੀ ਹੈ, ਜੇ ਕੋਈ ਵੀ ਸਬਜ਼ੀ ਪਈ ਹੋਵੇ ਤੇ ਤੁਸੀਂ ਪਾ ਸਕਦੇ ਹੋ। ਤੇ ਤੇਲ ਗਰਮ ਹੋ ਗਿਆ ਸੀ, ਆਪਾਂ ਪਿਆਜ਼ ਪਾ ਲੈਨੇ, ਭੁੰਨ ਲੈਨੇ ਆ 2-4 ਕੁ ਮਿੰਟ ਪਿਆਜ਼ਾਂ ਨੂੰ। ਨਾਲ ਹੀ ਆਪਾਂ ਪਾ ਲੈਨੇ ਨਮਕ, ਕਾਲੀਆਂ ਮਿਰਚਾਂ, ਹਲਦੀ, ਮਿਰਚਾਂ ਪਾ ਲੈਂਦੇ ਆ, ਪੀਸਿਆ ਹੋਇਆ ਧਨੀਆ, ਤੇ ਹਲਕਾ ਜਿਹਾ ਆਪਾਂ ਮਸਾਲਾ ਪਾ ਲੈਂਦੇ ਆ ਵਿੱਚ, ਕਿਉਂਕਿ ਭੁਰਜੀ ਬਣਾਉਣੀ ਹੈ ਨਾ, ਫਿਰ ਕਰਾਰੀ ਜਿਹੀ ਵਧੀਆ ਲੱਗਦੀ ਹੈ। 2-4 ਕੁ ਮਿੰਟ ਆਪਾਂ ਭੁੰਨ ਲਾਂਗੇ। ਉਸ ਤੋਂ ਮਗਰੋਂ ਆਪਾਂ ਸ਼ਿਮਲਾ ਮਿਰਚਾਂ ਸੁੱਟ ਦਿੰਨੇ ਆ। ਇਹ ਵੀ 2-4 ਕੁ ਮਿੰਟ ਆਪਾਂ ਚੰਗੇ ਤਰੀਕੇ ਨਾਲ ਭੁੰਨ ਲਾਂਗੇ।
ਤੇ ਐਨ ਆਪਣੀਆਂ ਮਿਰਚਾਂ ਤੇ ਪਿਆਜ਼ ਭੁੱਜ ਗਏ ਨੇ, ਤੇਲ ਜਿਹਾ ਛੱਡਤਾ। ਤੇ ਉਸ ਤੋਂ ਮਗਰੋਂ ਆਪਾਂ ਜਿਹੜੀ ਸੋਇਆਬੀਨ ਦੀਆਂ ਵੜੀਆਂ ਗ੍ਰਾਈਂਡ ਕੀਤੀਆਂ ਨੇ, ਉਹ ਪਾ ਲੈਂਦੇ ਹਾਂ। ਬਹੁਤ ਹਿਸਾਬ ਨਾਲ ਇਹਨਾਂ ਨੂੰ ਮਤਲਬ ਗ੍ਰਾਈਂਡ ਕਰਿਆ ਜੇ, ਕਿਉਂਕਿ ਇਹ ਬਹੁਤ ਜ਼ਿਆਦਾ ਫੁੱਲ ਜਾਂਦੀਆਂ ਨੇ। ਤੇ ਕੁਝ ਪਹਿਲਾਂ ਪਾ ਕੇ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਹਿਲਾ ਲਿਆ ਸੀ, ਦੁਬਾਰੋਂ ਫੇਰ ਪਾ ਕੇ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਨਾ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕਮ ਸੇ ਕਮ 10-15 ਮਿੰਟ ਇਸ ਸਬਜ਼ੀ ਨੂੰ ਭੁੱਜਣ ਦਿਓ ਕਿ ਕੱਚੀ ਨਾ ਰਹਿ ਜੇ ਕਿਤੇ। ਐਨ ਉਸ ਤੋਂ ਮਗਰੋਂ ਇਹ ਪਨੀਰ ਦੀ ਭੁਰਜੀ ਵਾਂਗੂ ਬਣ ਜਾਂਦੀ ਹੈ, ਪਰ ਇਹਨੂੰ ਭੁੰਨਣਾ ਜ਼ਰੂਰੀ ਹੈ 15 ਕੁ ਮਿੰਟ ਤੇ। ਫਿਰ ਇਹ ਐਨ ਸਬਜ਼ੀ ਪੱਕ ਜਾਂਦੀ ਹੈ ਤੇ ਬਹੁਤ ਸਬਜ਼ੀ ਸਵਾਦ ਬਣਦੀ ਹੈ। ਹਾਂਜੀ, ਤੁਸੀਂ ਵੀ ਟਰਾਈ ਕਰਕੇ ਵੇਖਿਆ ਜੇ ਜੀ। ਉਸ ਤੋਂ ਮਗਰੋਂ ਆਪਾਂ ਥੋੜ੍ਹੀ ਜਿਹੀ ਮੇਥੀ ਸੁੱਕੀ ਹੋਈ ਆਪਾਂ ਨੂੰ ਹੱਥ ਤੇ ਕ੍ਰਸ਼ ਕਰਕੇ ਤੇ ਪਾ ਦਿਆਂਗੇ ਵਿੱਚ। ਹਾਂਜੀ, ਲੋ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ।